ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Kamalu dairy farm ਤੇ। ਦੋਸਤੋ, ਅੱਜ ਆਪਾਂ ਖੜੇ ਹਾਂ ਪਿੰਡ ਰਾਮਸਰਾ ਦੇ ਵਿੱਚ। ਰਾਮਸਰਾ ਪਿੰਡ ਨੂੰ ਤਹਿਸੀਲ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਦੋਸਤੋ ਬਠਿੰਡਾ ਹੈ। ਤੇ ਨੇੜੇ ਇਹਦੇ ਨਾਲ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਰਹਿ ਜਾਂਦੀ ਹੈ, ਬਿਲਕੁਲ ਨਾਲ ਰਹਿ ਗਈ, 2 ਕਿਲੋਮੀਟਰ ਇੱਥੋਂ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਬਣੀ ਹੈਗੀ। ਦੋਸਤੋ, ਜਿਸ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾਉਂਦੇ ਨਾ, ਵੀਰ ਚੰਗੇ ਪਸ਼ੂ ਪਾਲਣ ਦਾ ਸ਼ੌਕੀਨ ਹੈ। ਐਦਾਂ ਦੀ ਸਟੇਜ ਤੇ ਪਹੁੰਚਣ ਵਾਸਤੇ ਨਾ 10 ਤੋਂ 12 ਸਾਲ ਲੱਗ ਜਾਂਦੇ ਆ, ਜਿਸ ਜਗ੍ਹਾ ਸਟੇਜ ਤੇ ਬਾਈ ਅੱਜ ਖੜਾ ਹੈਗਾ, ਕਿਉਂਕਿ ਬਹੁਤ ਚੰਗੇ ਮੱਝਾਂ ਬਾਈ ਨੇ ਤਿਆਰ ਕੀਤੀਆਂ, ਚੰਗੇ ਦੁੱਧ ਵਾਲੀਆਂ। ਜਿਹੜੀ ਅੱਜ ਮੇਨ ਵੀਡੀਓ ਰਹਿਣੀ ਆਪਣੀ, ਉਹ ਤਾਂ ਰਹਿਣੀ ਨਾ ਇਸ ਕੱਟੇ ਦੀ। ਇਹ ਕੱਟਾ ਬਾਈ ਨੇ ਸੇਲ ਕਰਨਾ ਹੈਗਾ ਤੇ ਨਾਲ ਆਪਾਂ ਇਹਦਾ ਆਰ ਪਰਿਵਾਰ ਵੀ ਦਿਖਾਵਾਂਗੇ, ਇਹ ਕਿਹੜੀ ਇਹਦੀ ਮਾਂ ਸੀਗੀ, ਨਾਨੀ ਵੀ ਸੀਗੀ, ਉਹਦੀ ਪਿੱਛੇ ਜੇ ਹੁਣ ਡੈਥ ਹੋ ਗਈ, ਤੇ ਆਪ ਇਹ ਕਿਹੜੇ ਸੀਮਨ ਦਾ, ਸਾਰੀ ਡਿਟੇਲ ਲੈ ਕੇ ਦੱਸਾਂਗੇ। ਨੰਬਰ ਭਰਾ ਦਾ ਆਪਾਂ ਸਕਰੀਨ ਤੇ ਚਲਾਤਾ, ਜਿਹੜੇ ਵੀ ਭਰਾ ਨੂੰ ਇਸ ਕੱਟੇ ਦੀ ਲੋੜ ਹੋਈ ਬਾਈ ਨਾਲ ਕਾਲ ਕਰ ਲਿਓ। ਮੈਂ ਇੱਥੇ ਦੱਸਦਾ, ਇਹ ਕੱਟਾ ਨਾ ਫੁੱਲ ਰਿਕਾਰਡ ਵਾਲਾ ਕੱਟਾ ਹੈ ਦੋਸਤੋ, ਤੇ ਇਹਦਾ ਲਾਇਸੈਂਸ ਹੈ ਆ ਖੜਾ। ਇਹਦੀ ਮਾਂ ਖੜੀ ਹੈ, ਉਹ ਗਾਹਾਂ ਮਾਸੀ ਖੜੀ ਹੈ, ਹੋਰ ਵੀ ਬਾਈ ਕੋਲੇ ਮੱਝਾਂ ਉਹਦੇ ਪਾਸੇ ਖੜੀਆਂ, ਆਪਾਂ ਉਹ ਸ਼ਾਰਟ ਵਿੱਚ ਲਾ ਦਿਆਂਗੇ। ਆਜੋ, ਗੱਲਬਾਤ ਮੈਂ ਤੁਹਾਡੀ ਸਾਰੀ ਕਰਾਉਣਾ ਬਾਈ ਦੇ ਨਾਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਗੁਰਤੇਜ, ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਮੋਬਾਈਲ ਨੰਬਰ ਬੋਲ ਦੇ ਬਾਈ ਆਪਣਾ।
83609 ਜੀ।
ਹਾਂਜੀ।
33383।
83609।
33383।
33383।
ਹਾਂਜੀ।
ਪਹਿਲੀ ਤਾਂ ਨਾ ਤੈਨੂੰ ਵਧਾਈਆਂ ਭਰਾਵਾ, ਪਸ਼ੂ ਤੇਰੇ ਬਹੁਤ ਚੰਗੇ ਤੂੰ ਤਿਆਰ ਕੀਤੇ ਐ। ਤੇ ਕਿੰਨਾ ਟਾਈਮ ਹੋ ਗਿਆ ਬਾਈ ਤੈਨੂੰ ਜਿਹੜਾ ਤੂੰ ਇਸ ਲਾਈਨ ਤੇ ਇੱਥੋਂ ਤੱਕ ਪਹੁੰਚਿਆ?
ਇਹਦੇ ਲੱਗ ਜਾਂਦੇ ਆ ਬਾਈ 10-12 ਸਾਲ ਘੱਟੋ ਘੱਟ।
10-12 ਸਾਲ।
ਹਾਂਜੀ।
ਹੁਣ ਤਾਂ ਕਿੱਤਾ ਤਾਂ ਮਤਲਬ ਪਿਤਾ ਪੁਰਖੀ ਆ ਜਾਂਦਾ ਕਿੱਤਾ ਤਾਂ ਆਪਾਂ ਤੁਸੀਂ ਪਹਿਲ ਹਨਾ।
ਹਾਂਜੀ ਹਾਂਜੀ। ਜਦੋਂ ਬਰੀਡ ਤੇ ਕੰਮ ਕਰਨਾ ਬਾਈ, ਘਰ ਦਾ ਮੰਨ ਲਓ ਜਾਨਵਰ ਤਿਆਰ ਕਰਨੇ ਆਪਾਂ 10-12 ਸਾਲ ਲੱਗ ਜਾਂਦੇ। ਪੈਸੇ ਨਾਲ ਲੈ ਕੇ ਆਉਣਾ ਤਾਂ ਭਣਾ ਦੀ ਬਹੁਤ ਥੋੜੇ ਟਾਈਮ 'ਚ ਲੈ ਸਕਦੇ।
ਹਾਂ, ਪੈਸੇ ਨਾਲ ਲੈ ਕੇ ਆਉਣੇ, ਇਹ ਤੇਰੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਇਹ ਜਿਹੜੀ ਵੀ ਬਰੀਡ ਆ ਬਾਈ ਨੇ ਆਪਦੇ ਘਰੇ ਆਪਦੀ ਮਿਹਨਤ ਦੇ ਨਾਲ ਤਿਆਰ ਕੀਤੀ ਹੋਈ ਬਰੀਡ ਹੈ। ਇਹ 10-12 ਸਾਲ ਨਾ ਅਣਖਿਜ ਹੋ ਕੇ ਕੰਮ ਕਰਨਾ ਪੈਂਦਾ ਤੇ ਬਾਈ ਨੇ ਕੀਤਾ ਹੈਗਾ, ਤੇ ਮੇਲੇ ਵੀ ਲੜੇ ਐ, ਨਾਮ ਵੀ ਉੱਥੋਂ ਜਿੱਤੇ ਐ। ਆਜੋ ਆਪਾਂ ਸਾਰੀ ਡਿਟੇਲ ਲੈਣਾ। ਪਹਿਲਾਂ ਤਾਂ ਆਪਾਂ ਤੁਹਾਨੂੰ ਇਹ ਕੱਟਾ ਦਿਖਾਉਣੇ ਆ। ਬਾਈ ਇਹ ਕੱਟਾ ਕਿਹੜੇ ਸੀਮਨ ਦਾ ਆ ਗਿਆ ਆਪ ਇਹ?
ਇਹ ਜੱਸੀ ਹੈਗਾ, 147010 ਦਾ ਬੱਚਾ ਹੈ। ਉਦੋਂ ਆਪਾਂ ਡਾਇਰੈਕਟ ਕ੍ਰਾਸ ਕਰਾ ਕੇ ਲਿਆਂਦੀ ਸੀ ਮੱਝ।
ਅੱਛਾ, ਉਹ ਇਹਦਾ ਪਿਓ 147010 ਦਾ ਹੈ।
ਹਾਂਜੀ, ਉਹ ਬੰਗੀ ਪਿੰਡ ਤੋਂ ਗਈ ਹੈ, ਮਤਲਬ ਬੰਗੀ ਪਿੰਡ ਮੱਝ ਹੈਗੀ, ਉਹਦਾ ਕੱਟਾ ਉੱਥੇ ਗਿਆ ਜੱਸੀ ਪਿੰਡ।
ਅੱਛਾ, ਬੰਗੀ ਪਿੰਡ ਇਹਦੀ ਹੈਗੀ ਹੈ ਨਾਨੀ, ਉਹਦਾ ਕੱਟਾ ਵਗ ਗਿਆ ਜੱਸੀ, ਉਹ ਹੈਗਾ 147010 ਦਾ, ਉਹਦਾ ਗਾਹਾਂ ਇਹ ਕੱਟਾ ਆ ਗਿਆ।
ਨਾਨੀ। ਹਾਂਜੀ, ਉਹਦਾ ਕੱਟਾ ਜੱਸੀ ਗਿਆ ਜੀ। ਹਾਂਜੀ, ਉਦੋਂ ਡਾਇਰੈਕਟ ਕ੍ਰਾਸ ਕਰਾਈ। ਹਾਂਜੀ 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 ਹਾਂਜੀ।
ਇਹਦੀ ਮਾਂ ਬਾਈ, ਇਹ ਇਸ ਕੱਟੇ ਦੀ ਮਾਂ?
ਇਹਦੀ ਮਾਂ ਇਹ ਹੈ ਜੀ।
ਅੱਛਾ, ਇਹਦੀ ਮਾਂ ਆ ਗਈ ਇਹ। ਇਹ ਤਾਂ ਫਿਰ ਆਪਣੇ ਮੇਲੇ ਲੜੀ ਹੋਈ ਮੱਝ ਉਹੀ ਹੈ।
ਹਾਂਜੀ ਹਾਂਜੀ, ਤਿੰਨ ਵਾਰੀ ਕੰਪੀਟੀਸ਼ਨ ਲੜ ਕੇ ਆਈ ਇਹ।
ਹੈਂ, ਇਹ ਗੁਰਤੇਜ, ਮੈਨੂੰ ਇਹ ਦੱਸ, ਇਹਦੀ ਸਾਰਿਆਂ ਨੂੰ ਪਹਿਲਾਂ ਆਪਾਂ ਘਰੇ ਲਾਈ ਚੋਈ ਹੋਈ ਸੀ ਨਾ?
ਹਾਂਜੀ, ਘਰੇ।
ਘਰੇ?
ਹਾਂਜੀ।
ਕਿੰਨਾ ਦੁੱਧ ਦਿੱਤਾ ਸੀ ਇਹਨੇ?
ਇਹਨੇ ਘਰੇ ਕੱਢਿਆ ਸੀ 21 ਕਿਲੋ 6 ਗ੍ਰਾਮ ਜੀ।
ਘਰੇ 21 ਕਿਲੋ 6 ਗ੍ਰਾਮ।
ਹਾਂਜੀ।
ਉਸ ਤੋਂ ਬਾਅਦ BFA ਲੜਿਆ?
ਹਾਂਜੀ, BFA ਲੜਿਆ ਜੀ 2024 ਦੇ ਵਿੱਚ।
ਉੱਥੇ ਫਿਰ ਕਿੰਨਾ ਕੱਢ ਗਈ ਬਾਈ ਇਹ?
ਉੱਥੇ ਵੱਡੀਆਂ ਮੱਝਾਂ 'ਚ ਕੱਢ ਕੇ ਆਈ ਹੈ। ਉਦੋਂ ਚਾਰ ਦੰਦਾਂ ਦਾ ਮੁਕਾਬਲਾ ਨਹੀਂ ਸੀਗਾ। ਉਦੋਂ 19 ਕਿਲੋ 416 ਗ੍ਰਾਮ ਕੱਢ ਕੇ ਵੱਡੀਆਂ ਦੇ ਵਿੱਚ 9ਵੇਂ ਨੰਬਰ ਤੇ ਆ ਗਈ ਸੀ ਵੱਡੀਆਂ 'ਚੋਂ।
ਵੱਡੀਆਂ ਮੱਝਾਂ ਚੋਂ।
ਹਾਂਜੀ, ਇਹਦਾ ਹਾਂਜੀ, ਇਹਦਾ ਪਹਿਲਾ ਸੂਆ ਸੀਗਾ।
ਆਪ ਇਹ ਚਾਰ ਦੰਦ ਸੀ ਉਦੋਂ? ਹਾਂ।
ਤੇ ਇਹ ਉੱਥੇ ਵੱਡੀਆਂ ਦੇ ਵਿੱਚ ਮੁਕਾਬਲਾ ਲੜ ਕੇ ਆਈ ਹੈ, 9ਵੇਂ ਨੰਬਰ ਤੇ ਆ ਗਈ ਸੀ।
19 ਕਿਲੋ 416 ਗ੍ਰਾਮ।
ਗ੍ਰਾਮ ਦਾ ਸਾਥੀ ਭੇਟ ਆਪਣੇ ਕੋਲੇ।
ਅੱਛਾ, ਤੇ ਐਤਕੀ ਫੇਰ ਇਹ?
ਹਾਂਜੀ, ਐਤਕੀ ਫੇਰ ਜਾ ਕੇ ਆਈ ਹੈ।
ਹਾਂ।
ਐਤਕੀ ਇਹ ਆਈ ਹੈ 5ਵੇਂ ਨੰਬਰ ਤੇ, 22,224।
ਹਾਂ, 22,224।
22,224 ਹੈ।
22 ਕਿਲੋ 224 ਗ੍ਰਾਮ। ਐਤਕੀ ਇਹ ਚਵਾ ਕੇ BFA ਤੇ ਪੰਜਵੇਂ ਨੰਬਰ ਤੇ ਆ ਗਈ।
ਹਾਂਜੀ, ਪੰਜਵੇਂ।
ਵੱਡੀਆਂ ਮੱਝਾਂ ਚੋਂ।
ਹਾਂਜੀ, ਹਾਂਜੀ।
ਐਤਕੀ ਤਾਂ ਫਿਰ ਦੰਦਾਂ 'ਚ ਜਵਾਨ ਹੋ ਗਈ ਸੀ ਇਹ।
ਹਾਂਜੀ, ਅੱਜ ਛੇਗੀ ਸੀਗੀ ਅੱਜ।
ਹੈਂ? ਜੇ ਮੈਨੂੰ ਲੱਗਦਾ ਪਿਛਲੀ ਵਾਰੀ ਦੰਦਾਂ ਦਾ ਮੁਕਾਬਲਾ ਹੁੰਦਾ ਤਾਂ ਇਹ ਪਹਿਲੇ ਨੰਬਰ ਤੇ ਹੁੰਦੀ।
ਹਾਂਜੀ, ਪਹਿਲੇ ਦੇ ਹੀ, ਪਹਿਲੇ ਦੇ।
ਹੈਂ? ਕਿਉਂਕਿ ਪਿਛਲੇ ਵਾਰ ਤਾਂ ਚਾਰ ਦੰਦ ਸੀਗੀ ਇਹ ਨਾ?
ਹਾਂਜੀ, ਚਾਰ ਦੰਦ ਸੀਗੀ। ਐਤਕੀ ਚਾਰ ਦੰਦ ਦਾ ਮੁਕਾਬਲਾ ਅੱਡ ਸੀਗਾ।
ਹਾਂ, ਐਤਕੀ ਚਾਰ ਦਾ ਤੇ ਦੋ ਦਾ ਆ ਗਿਆ ਸੀ।
ਹਾਂਜੀ।
ਹੈਂ?
ਹਾਂ, ਹਾਂ।
ਹਾਂ, ਐਤਕੀ ਕਰਤਾ ਸੀ ਉਹਨਾਂ ਨੇ। ਲਓ ਵੀ ਦੋਸਤੋ, ਆਜੋ ਮੈਂ ਤੁਹਾਨੂੰ ਕੱਟਾ ਦਿਖਾਉਣਾ। ਇਹ ਇਹਦੀ ਮਾਂ ਆ ਗਈ ਜਿਹੜੀ ਆਪਾਂ ਪਹਿਲਾਂ ਦਿਖਾਤੀ। ਬਾਈ, ਇਹਦੀ ਉਮਰ ਦੱਸੀ ਕਿੰਨੀ ਹੋ ਗਈ?
ਇਹਦੀ ਉਮਰ ਜੀ 18 ਕੁ ਮਹੀਨਾ ਦਾ ਹੋ ਗਿਆ ਇਹ।
18 ਮਹੀਨਿਆਂ ਦਾ ਹੁਣ ਹੋ ਗਿਆ।
ਹਾਂਜੀ।
ਤਾਂ ਦੋਸਤੋ, ਕੱਟਾ ਖੜਾ ਦੇਖੋ ਤੁਸੀਂ, ਬਹੁਤ ਚੰਗੇ ਕੱਦ ਕਾਠ ਦੇ ਵਿੱਚ ਕੱਟਾ ਹੈਗਾ। ਤੇ ਆਹ ਜਿਹੜੀ ਖੁਰਲੀ ਹੈ ਨਾ, ਇੱਥੇ ਘੋੜੀ ਬਾਈ ਬੰਨ੍ਹਦਾ ਹੁੰਦਾ ਸੀਗਾ, ਉਸ ਖੁਰਲੀ ਦੇ ਉੱਤੇ ਦੇਖ ਲਓ ਹੁਣ ਤੁਸੀਂ ਖੜਾ ਕੱਟਾ। ਲੈ ਬਾਈ, ਤੋਰਾਂਗੇ ਇਹਨੂੰ, ਤੋਰ ਦੇ ਕਰਾਂ। ਤੇ ਬੇਲ ਬੂਲ ਬਹੁਤ ਲੰਮੀ ਹੈ। ਤੇ 14 70 10 ਜਿਹੜਾ ਝੋਟਾ ਸੀ, ਉਹਦਾ ਗਾਹਾਂ ਕੱਟਾ ਹੈਗਾ ਜੱਸੀ ਪਿੰਡ ਦੇ ਵਿੱਚ। ਉਹ ਇਹਦਾ ਪਿਓ ਹੈਗਾ ਤੇ ਮਾਂ ਇਹਦੀ ਬਾਈ ਕੋਲੇ ਘਰੇ ਖੜੀ ਹੈਗੀ। ਆਜੋ ਮੈਂ ਤੁਹਾਨੂੰ ਇੱਥੋਂ ਦੇਖਿਓ ਤੁਸੀਂ ਕੱਟੇ ਨੂੰ। ਲਓ, ਸਾਰਾ ਕੱਟਾ ਜੈਡ ਬਲੈਕ ਹੈ, ਥੋੜੇ ਜਿਹੇ ਪੂਛ ਦੇ ਵਿੱਚ ਵਾਲ ਮਾਮੂਲੀ ਜਿਹੇ ਆਉਂਦੇ ਆ, ਕੋਈ ਪਿਓਰ ਮੁਰ੍ਹਾ ਦੀਆਂ ਨਿਸ਼ਾਨੀਆਂ ਇਹ। ਆ ਜੀ। ਲੈ ਬਾਈ, ਆਹ ਦੇਖ ਲਓ, ਇੱਥੇ ਦੇਖੋ ਤੁਸੀਂ ਕੱਟੇ ਨੂੰ। ਲੈ ਬਾਈ ਦੇ ਮੋਢਿਆਂ ਨੂੰ ਟੱਚ ਕਰਦਾ ਕੱਟਾ ਹੁਣ ਇਹ। ਲੈ। ਰਿਕਾਰਡ ਵਾਲਾ, ਪੂਰੇ ਫੁੱਲ ਰਿਕਾਰਡ ਦਾ ਕੱਟਾ ਇਹ। ਤੇ 6 ਕੁ ਮਹੀਨਿਆਂ ਤੱਕ ਮੰਨਿਓ ਵੀ ਤੁਸੀਂ ਇਹ, ਆਪਾਂ ਇਹਨੂੰ ਮੱਝਾਂ ਤੇ ਵੀ ਤੇ ਜਿਹੜਾ ਭਰਾ ਲੈ ਕੇ ਜਾਊਗਾ ਛੱਡਣ ਲੱਗ ਜਾਓ, ਕਿਉਂਕਿ ਬਾਪ ਤੇ ਮਾਂ ਚੰਗੇ ਰਿਕਾਰਡ ਦੇ ਹੈ। ਜਿਹੜੀ ਇਹਦੀ ਨਾਨੀ ਦੇ ਥੱਲੇ ਬਾਈ ਦੁੱਧ ਕਿੰਨਾ ਸੀਗਾ?
ਨਾਨੀ ਹੇਠ ਬਾਈ ਊਂ ਨਾਰਮਲ ਆਪਾਂ ਚੋਂਦੇ ਰਹੇ ਆ, ਸੀਗਾ 17-18 ਕਿਲੋ ਦੁੱਧ।
ਇਹਦੀ ਨਾਨੀ ਥੱਲੇ?
ਹਾਂਜੀ।
17-18 ਕਿਲੋ ਤੁਸੀਂ ਘਰੇ ਚੋਂਦੇ ਰਹੇ ਹੋ?
ਹਾਂਜੀ।
ਅੱਛਾ, ਉਹ ਕੈ ਸੂਏ ਸੂ ਪਈ ਤੁਹਾਡੇ ਕੋਲੇ?
ਉਹ ਸਾਡੇ ਕੋਲੇ 17ਵੇਂ ਸੂਏ ਸੂ ਕੇ ਮਰ ਗਈ।
ਤੁਹਾਡੇ ਕੋਲੇ?
ਹਾਂ, ਉਹ ਵੀ ਕੱਸੀ ਡਿੱਗ ਪਈ ਸੀ, ਕੱਸੀ ਦਾ ਕਰਕੇ ਸੱਟ ਵੱਜ ਗਈ ਉਹਦੇ।
ਹਾਂ।
9 ਮਹੀਨੇ ਬੈਠੀ ਰਹੀ ਹੈ।
ਅੱਛਾ।
ਉਦੋਂ ਬਾਅਦ ਉਹਦੀ ਮੌਤ ਹੋ ਗਈ ਜੀ।
ਹਾਂ, ਹੁਣ ਪਿੱਛੇ ਜੇ?
ਹਾਂਜੀ।
17 ਸੂਪੇ ਸੂ ਪਈ।
ਹਾਂਜੀ, 5 ਮਹੀਨੇ ਜਦੋਂ ਸੱਟ ਵੱਜ ਗਈ ਸੀ।
ਹਾਂਜੀ।
ਉਦੋਂ ਬਾਅਦ ਵੀ ਸੂ ਪਈ, 5 ਮਹੀਨੇ ਦੀ ਗੱਭਣ ਡਿੱਗੀ ਸੀ, ਸੂ ਕੇ ਮੰਨ ਲਾ ਫਿਰ 3 ਮਹੀਨੇ ਬਾਅਦ ਡੈਥ ਹੋਈ ਉਹਦੀ।
ਅੱਛਾ।
ਹਾਂਜੀ।
ਇਹ ਸਾਰਾ ਆਰ ਪਰਿਵਾਰ ਫਿਰ ਉਸੇ ਕਰਮ ਵਾਲੇ ਦੇ ਹੀ ਹੈ?
ਹਾਂਜੀ, ਉਸੇ ਦੇ, ਉਸੇ ਦੇ।
ਰੰਗ ਭਾਗ ਤਾਂ ਫਿਰ ਉਸੇ ਦੇ ਲੱਗੇ ਸਾਰੇ?
ਆ ਲਓ ਜੀ, ਮੈਂ ਸੁਣਨਾ ਕੱਟੇ ਨੂੰ, ਆ ਦੇਖੋ ਅੱਗੋਂ ਸਿੰਗ ਸੁੰਗ ਦੇਖ ਲਓ, ਪਤਲੀ ਪਤਲੀ ਚਮੜੀ ਦੇ ਵਿੱਚ ਕੱਟਾ ਬਹੁਤ ਸੋਹਣਾ ਹੈ। ਇਹਦਾ ਫਿਰ ਬਾਈ ਰੇਟ ਵਗੈਰਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ?
ਹਾਂਜੀ।
ਦੋਸਤੋ, ਰੇਟ ਇਹਦਾ ਫੋਨ ਤੇ ਬਾਈ ਕਰੂਗਾ। ਆਹ ਦੇਖੋ ਤੁਸੀਂ ਬਾਈ ਨਾਲ ਖੜੀ ਇਹਦਾ ਪਰਲੇ ਪਾਸੇ ਹੋ ਜਾਓ, ਕੱਦ ਦਾ ਨਾ ਪਤਾ ਲੱਗ ਜਾਂਦਾ ਹੈ। ਆਹ ਦੇਖੋ ਲੈ, ਕੱਦ ਇੱਥੋਂ ਜੱਜ ਕਰ ਲਿਓ ਤੁਸੀਂ। ਚੰਗੇ ਕੱਦ ਕਾਠ 'ਚ ਹੈ ਤੇ ਹਲੇ ਝੋਟਾ ਨਾ ਖੀਰਾ ਹੈ ਤੇ ਹਲੇ ਕੱਦ ਦੀ ਉਮਰ ਹਲੇ ਪਈ ਹੈ, ਚੰਗਾ ਹਲੇ ਹੋਰ ਵੀ ਕੱਦ ਕਰਨਾ ਇਹਨੇ, ਕਿਉਂਕਿ ਪਸ਼ੂ ਬਾਈ ਕੋਲੇ ਕਾਫੀ ਹੋ ਗਏ ਤੇ ਉਹਦਾ ਕਰਕੇ ਸਾਂਭ ਸੰਭਾਲ ਫਿਰ ਜ਼ਿਆਦੇ ਪਸ਼ੂਆਂ ਦੇ ਵਿੱਚ ਘਟ ਜਾਂਦੀ ਹੈਗੀ ਤੇ ਤਾਂ ਕਰਕੇ ਹੁਣ ਬਾਈ ਨੇ ਸੇਲ ਕਰਨਾ ਹੈ। ਹੋਰ ਵੀ ਆਪਾਂ ਜਿਹੜੇ ਜਾਨਵਰ ਸੇਲ ਕਰਨੇ ਆ?
ਹਾਂਜੀ, ਕੱਟੇ ਹੀ ਤਿੰਨ।
ਹੈ, ਅੱਗੇ ਅੱਗੇ ਵੀ ਕੱਟੇ ਹੋਰ?
ਆ ਜਦੋਂ ਮੱਝ ਸੂ ਪਈ ਉਦੋਂ ਸੇਲ ਕਰ ਦਾਂਗੇ ਇਹ ਵੀ। ਇਹ ਤਾਂ ਹਜੇ।
ਇਹ ਇਸੇ ਦਾ ਹੀ ਹੈ?
ਇਸੇ ਦਾ ਹੀ।
ਇਹਦਾ ਪਿਓ ਕਿਹੜਾ ਹੈ?
ਇਹਦਾ ਪਿਓ ਸਵਰਾਜ ਹੈ ਜੀ, ਜਿਹੜਾ ਲਾਲਿਆਂ ਨੇ ਡਾਕਟਰ ਜੀਤ।
ਅੱਛਾ, ਜੋਤੀ ਮੱਝ ਦਾ ਬੱਚਾ ਹੀ ਡਾਕਟਰ ਜੀਤ ਕੋਲੇ ਜਿਹੜਾ?
ਜੋਤੀ ਮੱਝ ਦਾ ਬੱਚਾ ਹੈਗਾ। ਹਾਂਜੀ।
ਅੱਛਾ, ਇਹ ਵੀ ਇਹ ਜਦੋਂ ਇਹ ਦੁੱਧੋਂ ਹਟ ਗਈ ਉਦੋਂ ਸੇਲ ਕਰਨਾ ਹੈ?
ਹਾਂਜੀ, ਉਹ ਤੋਂ ਬਾਅਦ ਸੇਲ ਕਰ ਦਿਆਂਗੇ। ਜੇ ਕਿਸੇ ਨੇ ਕੋਈ ਸੌਦਾ ਕਰਨਾ ਹੋਇਆ ਕਰ ਵੀ ਸਕਦਾ ਜੀ।
ਵੀ ਪਹਿਲਾਂ ਸੌਦਾ ਕਰ ਸਕਦਾ ਹੈ।
ਹਾਂਜੀ।
ਦੇ ਦੋਗੇ ਬਾਅਦ ਦੇ ਵਿੱਚ ਉਹਨੂੰ ਅਗਲੇ ਨੂੰ?
ਦੇਵਾਂਗੇ ਬਾਅਦ 'ਚ ਜਦੋਂ ਮੱਝ ਸੂ ਪਈ।
ਜਦੋਂ ਮੱਝ ਸੂ ਪਈ।
ਹਾਂਜੀ।
ਤੇ ਇਸ ਤੋਂ ਬਾਅਦ ਹੋਰ?
ਇਸ ਤੋਂ ਬਾਅਦ ਇੱਕ ਆਹ ਹੈ, ਉਹ ਜਿਹੜੀ ਮੱਝ ਮਰ ਗਈ ਉਹਦਾ ਕੱਟਾ।
ਅੱਛਾ, ਜਿਹੜੀ ਤੁਹਾਡੇ ਕੋਲ ਵੱਡੀ ਮੱਝ ਸੀਗੀ, ਜਿਹੜੀ ਹੁਣ ਪਿੱਛੇ ਹੋ ਗਈ, ਜਿਹੜੀ 17 ਸੂਏ ਸੂ ਪਈ ਸੀ?
ਹਾਂਜੀ। ਹਾਂਜੀ।
ਅੱਛਾ, ਉਹਦਾ ਕੱਟਾ ਇਹ ਆ ਗਿਆ।
ਹਾਂਜੀ, ਇਹ 3.5 ਮਹੀਨਿਆਂ ਦਾ ਹੈ।
ਇਹ 3.5 ਮਹੀਨਿਆਂ ਦਾ ਹੈ?
ਹਾਂਜੀ।
ਇਹ ਆਪ ਕਿਹੜੇ ਦਾ ਬੱਚਾ ਹੈ?
ਇਹ M29 ਦਾ ਪੁੱਤ ਹੈ ਜੀ। M29 ਦਾ ਇੱਕ ਝੋਟਾ ਸੀਗਾ ਜਿਹੜੇ ਤੋਂ ਮੰਨ ਲਿਆ ਇਹਦੀ ਮਾਂ ਆਪਾਂ ਕ੍ਰਾਸ ਕਰਾ ਕੇ ਲੈ ਕੇ ਆਏ ਸੀਗੇ।
ਹਾਂ, ਅੱਛਾ,
M29 ਦਾ ਪੁੱਤ ਹੈ ਜੀ ਇਹ ਵੀ।
ਠੀਕ ਹੈ। ਕਰਦੇ ਆਹ ਝੋਟੀ ਫਿਰ ਬਾਈ?
ਇਹ ਕੋਹੇ ਨੂਰ ਦੀ ਹੈ ਜੀ, ਮਾਂ ਇਹਦੀ ਵੀ ਉਹੀ ਹੈ ਜੀ ਜਿਹੜੀ ਮਰ ਗਈ ਸੀ।
ਅੱਛਾ, ਉਹ ਕੱਟ ਜਿਹੜੀ ਵੱਡੀ ਮੱਝ ਦੀ, ਵੱਜੀ ਮੱਝ ਦੀ ਕੱਟੀ ਹੈ ਇੱਕ ਜਿਹੜੀ ਕੱਸੀ ਜਿਹੀ ਪਈ, ਇਹ ਕੋਹੀਨੂਰ ਦੀ ਆ ਗਈ ਹੈ।
ਹਾਂਜੀ, ਵੱਡੀ ਮੱਝ ਦੀ ਕੱਟੀ ਹੈ ਜੀ ਇਹ, ਜਿਹੜੀ ਕੱਸੀ ਡਿੱਗ ਪਈ ਸੀਗੀ। ਹਾਂਜੀ ਹਾਂਜੀ, ਇਹ ਕੋਹੇ ਨੂਰ ਦੀ ਹੈ।
ਠੀਕ ਹੈ। ਤੇ ਆ ਹਾਂ, ਮੱਝ ਕੱਢਾਂਗੇ।
ਲਿਆਵਾਂ ਝੋਟੀ ਕੱਢ ਕੇ ਬਾਹਰ।
ਆਹ ਜਿਹੜੀ ਨਾਲ ਲੱਗੀ ਹੋਈ ਝੋਟੀ ਦੱਸਿਓ ਪਹਿਲਾਂ ਕਿਹੜੀ ਦੀ ਹੈ ਇਹ?
ਇਹ ਅਨਮੋਲ ਦੀ ਜੀ।
ਅੱਛਾ, ਇਹ ਵੀ ਅਨਮੋਲ ਦੀ ਹੈ।
ਹਾਂਜੀ, ਅਨਮੋਲ ਹੱਸੂ ਦੀ।
ਇਹ ਆਪ ਵੀ ਅਨਮੋਲ ਦੀ ਹੈ ਝੋਟੀ, ਜਿਹੜਾ ਸੂਲਾ ਵੱਜਦਾ M29 ਦਾ ਬੱਚਾ ਸੀ ਉਹ।
ਹਾਂਜੀ, ਇਹ ਵੀ ਅਨਮੋਲ ਦੀ ਜੀ। ਹਾਂਜੀ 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 ਹਾਂਜੀ।
ਠੀਕ ਹੈ। ਅੱਛਾ, ਇਹ ਵੀ ਉਸੇ ਦੀ ਆ ਗਈ ਤੇਰੇ ਕੋਲੇ। ਇਹਦੀਆਂ ਹੋਰ ਅਨਮੋਲ ਦੀ ਕਿਹੜੀ ਇੱਕ ਉਧਰ ਖੜੀ ਹੈ?
ਇੱਕ ਅੰਦਰ ਖੜੀ ਹੈ। ਹਾਂ ਹਾਂ, ਤਿੰਨ।
ਤਿੰਨ ਆ ਗਈਆਂ ਤੇਰੇ ਕੋਲੇ। ਲੈ ਪਹਿਲਾਂ ਹੁਣ ਮਾਂ ਤੋਰ ਗਏ ਆਪਾਂ ਉਹਦੀ, ਤੋਰੇਗਾ। ਲਓ ਵੀ ਦੋਸਤੋ, ਜਿਹੜੀ ਉਸ ਕੱਟੇ ਦੀ ਮਾਂ ਨਾ ਉਹ ਦਿਖਾਉਣਾ ਤੁਹਾਨੂੰ ਮੈਂ, ਜਿਹੜੀ ਨੇ ਮੇਲਿਆਂ ਦੇ ਵਿੱਚ ਬਾਈ ਦੀ ਜਾਣ ਪਛਾਣ ਵੀ ਕਰਾਈ ਆ। ਦੇਖੋ ਤੁਸੀਂ ਮੱਝ ਦੇਖੋ, ਦਰਸ਼ਨੀ ਮੱਝ ਹੈ, ਕਰੋ ਦਰਸ਼ਨ ਇਹਦੇ। 21 ਕਿਲੋ 6 ਗ੍ਰਾਮ ਇਹਨੇ ਘਰੇ ਲਾਈ ਚਵਾਈ ਦੇ ਵਿੱਚ ਚਵਾਇਆ। 19,416 ਇਹਨੇ ਚਾਰ ਦੰਦ ਨੇ BFA ਮੇਲੇ 'ਚ ਪਿਛਲੇ ਸਾਲ ਚਵਾਇਆ। ਐਤਕੀ ਇਹ 22 ਕਿਲੋ ਤੇ 224 ਗ੍ਰਾਮ ਦੁੱਧ ਚਵਾ ਕੇ ਆਈ ਹੈ BFA ਮੇਲੇ ਤੇ, ਪੰਜਵੇਂ ਨੰਬਰ ਤੇ ਐਤਕੀ ਆਈ ਹੈ ਵੱਡੀਆਂ ਮੱਝਾਂ ਦੇ ਵਿੱਚੋਂ। ਆਹ ਦੇਖ ਲਓ ਤੁਸੀਂ ਧਿਆਨ ਨਾਲ। ਇਸ ਮੱਝ ਦਾ ਦੋਸਤੋ ਉਹ ਕੱਟਾ ਹੈ ਤੇ ਆਪ ਇਹ ਹੈਗੀ ਹੈ ਅਨਮੋਲ ਝੋਟਾ ਹੈ, ਹੱਸੂ ਵਾਲਾ ਵੱਜਦਾ ਹੈਗਾ, M29 ਦਾ ਉਹ ਬੱਚਾ ਹੈਗਾ, ਉਸ ਝੋਟੇ ਦੀ ਇਹ ਮੱਝ ਹੈਗੀ।
ਆਹ ਦੇਖੋ, ਧਿਆਨ ਨਾਲ ਮੈਂ ਤੁਹਾਨੂੰ ਦਿਖਾਉਣਾ। ਇਹ ਆਪਾਂ ਸ਼ੌਂਕੀਆ ਤੌਰ ਤੇ ਦਿਖਾਈ ਹੈ ਤੁਹਾਨੂੰ, ਕਿਉਂਕਿ ਇਹ ਲਾਇਸੈਂਸ ਹੈ ਆਹ ਕੱਟੇ ਦਾ। ਮਾਂ ਆ ਗਈ ਇਹਦੀ ਤੇ ਨਾਲ ਇਹਦੀ ਆਹ ਮਾਸੀ ਆ ਗਈ ਮਤਲਬ ਉਹਦੀ।
ਹਾਂਜੀ।
ਇਹ ਝੋਟੀ ਬਾਈ ਕਿੰਨੇ ਚਿਰ ਦੀ ਹੋ ਗਈ ਇਹ?
ਇਹ ਹੋ ਗਈ 26 ਕੁ ਮਹੀਨਿਆਂ ਦੀ।
26 ਮਹੀਨਿਆਂ ਦੀ।
ਹਾਂਜੀ।
ਅੱਗੇ ਹੁਣ ਕਿਹੜੇ ਤੋਂ ਗੱਭਣ ਹੋ ਗਈ ਇਹ?
ਇਹ ABC ਵਾਲਿਆਂ ਦਾ ਕੁਰੂ ਝੋਟਾ ਜੀ।
ਕੁਰੂ।
ਸੈਕਸਡ ਸੀਮਨ ਲੱਗਿਆ ਹੋਇਆ ਇਹਦੀ।
ਅੱਛਾ, ਸੈਕਸਡ ਲਵਾਇਆ ਇਹਦੇ ਕੁਰੂ ਦਾ।
ਹਾਂਜੀ। ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਵੀ ਅਨਮੋਲ ਦੀ ਆ ਗਈ। ਝੋਟੀ ਬਹੁਤ ਸੋਹਣੀ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਸ ਸਟੇਜ ਤੇ ਪਹੁੰਚਣ ਵਾਸਤੇ ਨਾ ਸਬਰ ਕਰਨਾ ਪੈਂਦਾ ਹੈ ਤੇ ਸਬਰ ਬਾਈ ਨੇ ਕੀਤਾ। 10 ਤੋਂ 12 ਸਾਲ ਦੀ ਬਾਈ ਦੀ ਮਿਹਨਤ ਹੈਗੀ। ਉਸ ਮਿਹਨਤ ਲਾ ਲਓ, ਉਸ ਕਰੀਮ ਦੇ ਵਿੱਚੋਂ ਬਾਈ ਤੁਹਾਨੂੰ ਅੱਜ ਉਹ ਚੀਜ਼ ਲੈ ਕੇ ਆਇਆ ਭਰਾਵਾਂ ਵਾਸਤੇ। ਇਹ ਕੱਟਾ ਸੇਲ ਕਰਨਾ ਬਾਈ ਨੇ ਤੇ ਦੇਖੋ ਗਾਹਾਂ ਅੱਗੇ ਕਿਹਦੇ ਘਰ ਦਾ ਸ਼ਿੰਗਾਰ ਬਣਦਾ। ਇਹ ਚੰਗਾ ਕੱਟਾ ਹੈ। ਇਹਦੀ ਨਾਨੀ ਦਾ ਵੀ ਦੁੱਧ ਬਹੁਤ ਵਧੀਆ ਸੀ, ਇਹਦੀ ਮਾਂ ਦਾ ਦੁੱਧ ਵੀ ਵਧੀਆ ਹੈ। ਆਪ ਇਹ 14 70 10 ਦਾ ਝੋਟਾ ਸੀਗਾ, ਉਹਦਾ ਇਹ ਕੱਟੇ ਦਾ ਗਾਹਾਂ ਕੱਟਾ ਆ ਗਿਆ। ਉਹਦਾ ਵੀ ਰਿਕਾਰਡ ਚੰਗਾ ਹੈਗਾ। ਆਪ ਪਤਾ ਉਹ ਜਿਹੜਾ ਕੱਟਾ ਸੀਗਾ ਜਿਹੜਾ, ਉਹਦੀ ਮਾਂ ਥੱਲੇ ਦੁੱਧ ਕਿੰਨਾ ਸੀਗਾ?
ਉਹਦੀ ਮਾਂ ਦਾ ਦੁੱਧ ਹੈ ਜੀ, ਬੰਗੀ ਪਿੰਡ ਖੜੀ ਹੈ ਬੂਟੇ ਸਿੰਘ ਕੋਲੇ।
ਆਪਣੀ ਆ ਵੱਡੀ ਬੰਗੀ।
ਹਾਂਜੀ, 24 ਕਿਲੋ ਦੁੱਧ ਦੱਸਦੇ ਹੈਗੇ ਉਹਦੀ ਮਾਂ ਦਾ।
24 ਕਿਲੋ ਗਾਹਾਂ ਉਸ।
75 77 ਦੀ ਆਪ ਆਈ ਉਹ, ਜਿਹੜੀ ਇਹਦੀ ਨਾਨੀ ਹੈਗੀ ਕੱਟੇ ਦੀ।
ਅੱਛਾ, ਇਹਦੀ ਨਾਨੀ।
ਹਾਂ, 75 77 ਦੀ ਹੈ।
ਅੱਛਾ, ਠੀਕ ਹੈ।
ਹਾਂਜੀ।
ਹਾਂ, ਮੈਂ ਸੁਣਨਾ ਬਾਰੀ ਬਾਰੀ ਤਾਂ ਦਿਖਾਉਣਾ ਹੈ। ਬਹੁਤ ਚੰਗੀ ਮੱਝ ਹੈ ਤੇ ਬੜੀ ਚੰਗੀ ਬਾਈ ਨੇ ਅੱਗੇ ਝੋਟੀਆਂ ਤਿਆਰ ਕੀਤੀਆਂ, ਕਿਉਂਕਿ ਪਸ਼ੂ ਬਾਈ ਕੋਲੇ ਜ਼ਿਆਦੇ ਹੋ ਗਏ। ਆਪਣੇ ਕੋਲੇ ਟੋਟਲ ਪਸ਼ੂ ਕਿੰਨੇ ਹੋ ਗਏ ਹਨਾ?
12 ਹੋਈ।
12 13 12 ਨਗ ਹੋ ਗਏ, ਕਿਉਂਕਿ ਇੰਨੇ ਪਸ਼ੂਆਂ ਨੂੰ ਫਿਰ ਫੀਡ ਵਗੈਰਾ ਦਾ ਵੀ ਸਿਸਟਮ ਹੱਲ ਜਾਂਦਾ ਹੈ। ਲਿਮਟ ਦੇ ਵਿੱਚ ਹੀ ਪਸ਼ੂ ਆਪਾਂ ਜੇ ਸਾਂਭ ਸੰਭਾਲ ਕਰ ਸਕਦੇ ਹਾਂ। ਬਾਕੀ ਮੈਂ ਤੁਹਾਨੂੰ ਕੱਟਾ ਨਾ ਦੁਬਾਰੇ ਵੀ ਦਿਖਾ ਦਿੰਦਾ, ਬੈਕ ਸਾਈਡ ਤੋਂ ਧਿਆਨ ਨਾਲ ਦੇਖ ਲਿਓ ਇੱਥੇ ਉਹਨੂੰ। ਆਹ ਦੇਖਿਓ, ਕੱਦ ਕਾਠ ਬਹੁਤ ਚੰਗਾ ਤੇ ਕੱਦ ਹਲੇ ਕੱਟੇ ਨੇ ਹੋਰ ਕਰਨਾ। ਸਿੰਗਾਂ ਸੁੰਗਾਂ ਦਾ ਬਹੁਤ ਸ਼ੌਕੀਨ ਹੈ, ਪਤਲੀ ਚਮੜੀ ਦੇ ਵਿੱਚ ਆ ਗਿਆ। ਠੀਕ ਹੈ ਜੀ, ਇਹ ਕੱਟਾ ਫੋਰ ਸੇਲ ਆ ਬਾਈ ਦਾ। ਲਓ ਜੀ, ਆਹ ਝੋਟੀ ਮੈਂ ਤੁਹਾਨੂੰ ਦਿਖਾਉਣਾ ਹੈਗਾ ਜਿਹੜੀ ਆਪ ਇਹ ਅਨਮੋਲ ਦੀ ਹੈ। ਇਸ ਮੱਝ ਦੀ ਭੈਣ ਆ ਗਈ ਤੇ ਉਹ ਕੱਟੇ ਦੀ ਮਾਸੀ। ਆਹ ਦੇਖੋ ਇੱਕ ਝੋਟੀ ਤੇ ਅੱਗੇ ਹੁਣ ਇਹਦੇ 26 ਮਹੀਨੇ ਉਮਰ ਹੈ ਇਹਦੀ ਤੇ ਕੁਰੂ ਲੱਗ ਗਿਆ ABC ਵੀਰਾਂ ਬਲੀ ਵਾਲਿਆਂ ਦਾ, ਸੈਕਸਰ ਸੀਮਨ ਲਵਾਇਆ ਬਾਈ ਨੇ। ਦੇਖੋ, ਬੋਲਦੀ ਹੈ ਨਾ ਮਿਹਨਤ ਇੱਥੋਂ। ਦੇਖ, ਕੈਮਰੇ ਦੇ ਵਿੱਚ ਵੀ ਕੈਚ ਕਰਨੀਆਂ ਔਖੀਆਂ ਨੇ, ਕਿਉਂ ਸੰਭਾਲ ਹੈ ਭਰਾ ਦੀ ਚੰਗੀ। ਜਿਹੜਾ ਬੰਦਾ ਸੰਭਾਲ ਕਰਦਾ ਨਾ, ਫਿਰ ਉਹ ਲਫ਼ਜ਼ ਨਹੀਂ ਹੁੰਦੇ ਬੋਲਣ ਵਾਸਤੇ ਉਹਨੂੰ। ਆਹ ਦੇਖੋ, ਬਹੁਤ ਸੋਹਣੀ ਬਰੀਡ ਤਿਆਰ ਕੀਤੀ ਹੈ। ਵਾਰੀ ਵਾਰੀ ਮਤਲਬ ਕਹਿਣ ਨੂੰ ਜੀ ਕਰਦਾ, ਸਬਰ ਹੈ, ਇਸ ਅਣਖਿਜ ਹੋ ਕੇ ਕੰਮ ਕਰਨਾ ਪੈਂਦਾ ਇੱਥੋਂ ਤੱਕ ਪਹੁੰਚਣ ਵਾਸਤੇ, ਕਿਉਂਕਿ ਜਦੋਂ ਆਪਾਂ 2.5, 3, 4 ਲੱਖ ਰੁਪਇਆ ਲਾ ਕੇ, 5 ਲੱਖ ਲਾ ਕੇ ਤਾਂ ਆਪਾਂ ਕਿਤੋਂ ਮਰਜ਼ੀ ਪਸ਼ੂ ਲਿਆ ਕੇ, ਉਹ ਤਾਂ ਹੋ ਸਕਦਾ। ਜਿਹੜੀ ਆਪਣੇ ਘਰੇ ਆਪਦੀ ਮਿਹਨਤ ਦੇ ਨਾਲ ਤਿਆਰ ਕਰਨੀ ਹੈ ਨਾ ਬਰੀਡ, ਉਹ ਫਿਰ ਉਹਨੂੰ ਸਬਰ ਲੱਗਦਾ ਹੈ, ਟਾਈਮ ਲੱਗਦਾ ਹੈ, ਸਬਰ ਕਰਨਾ ਪੈਂਦਾ ਹੈ। ਸੋ ਇਹ ਝੋਟੀਆਂ ਇਹ ਆ ਗਈਆਂ, ਉਹ ਦਿਖਾਉਣਗੇ।
ਹਾਂਜੀ।
ਚਲੋ ਲਓ ਦੋਸਤੋ, ਇੱਕ ਕੱਟਾ ਆਹ ਦੇਣਾ ਬਾਈ, ਹਨਾ?
ਹਾਂਜੀ।
ਇਹਦੀ ਉਮਰ ਕਿੰਨੀ ਹੋ ਗਈ?
ਇਹਦੀ ਉਮਰ 7 ਕੁ ਮਹੀਨਿਆਂ ਦੀ ਜੀ।
7 ਮਹੀਨੇ ਹੋ ਗਈ।
ਹਾਂਜੀ।
ਤੇ ਆਪ ਕਿਹੜੇ ਸੀਮਨ ਦਾ ਇਹ?
ਇਹ ਅਨਮੋਲ ਦਾ ਜੀ, ਹੱਸੂ ਵਾਲੇ ਦਾ।
ਅੱਛਾ, ਉਸੇ ਦੇ ਹੱਸੂ ਆ, ਹੱਸੂ ਵਾਲੇ ਅਨਮੋਲ ਦਾ ਆ ਗਿਆ, ਜਿਹਦੀ ਉਹ ਮੱਝ ਖੜੀ ਤੇਰੇ ਕੋਲ, ਝੋਟੀਆਂ ਖੜੀਆਂ।
ਹਾਂਜੀ, ਝੋਟੀਆਂ।
ਅੱਛਾ, ਇਹਦੀ ਮਾਂ?
ਇਹਦੀ ਮਾਂ ਹੀ ਉਹ
ਅੱਛਾ, ਉਹ ਖੜੀ ਸਾਹਮਣੇ।
ਹਾਂਜੀ।
ਦੋਸਤੋ, ਮਾਂ ਇਸ ਕੱਟੇ ਦੀ ਇਹ ਆ ਗਈ। ਇਹ ਦੁੱਧ ਕਿੰਨਾ ਦੇਈ ਜਾਂਦੀ ਹੁਣ?
ਇਹਦਾ ਹੁਣ ਤਾਂ ਹੋਊਗਾ ਬਾਈ 16-17 ਕਿਲੋ ਦੁੱਧ।
ਤੇ ਪੀਕ ਕਿੰਨਾ ਇਹਦਾ?
ਤੇ ਪੀਕ ਤੇ ਇਹ ਚੱਲੀ ਹੈ 23 ਕਿਲੋ ਤੇ।
23 ਕਿਲੋ ਤੇ?
ਹਾਂਜੀ।
ਇਹ ਫਿਰ ਤੇਰੇ ਪਿੰਡ ਦੇ ਵਿੱਚ ਝੋਟਾ ਸੀਗਾ?
ਹਾਂ, ਪਿੰਡ ਸੀਗਾ ਝੋਟਾ ਜੀ।
ਅੱਛਾ, ਉਸ ਝੋਟੇ ਤੋਂ ਫਿਰ ਤੋਂ?
ਹਾਂਜੀ, ਮਾਂ ਇਹ ਉਹੀ ਹੈ ਜਿਹੜੀ ਉਹਦੀ
ਜਿਹੜੀ ਤੇਰੇ ਕੋਲ 17ਵੇਂ ਸੂਈ ਸੀਗੀ?
ਹਾਂਜੀ, ਉਹ ਉਸੇ ਦੀ ਹੈ।
ਅੱਛਾ, ਲਾਲ ਫਿਰ ਆਰ ਪਰਿਵਾਰ ਤਾਂ ਸਾਰਾ ਤੇਰੇ ਕੋਲ ਉਸੇ ਦੀ ਆ ਗਿਆ।
ਉਸੇ ਦੇ।
ਤੇ ਇਹ ਝੋਟੀ ਬਾਈ?
ਇਹ ਵੀ ਅਨਮੋਲ ਦੀ ਹੈ, ਹੱਸੂ ਦੇ ਵਾਲੀ।
ਅੱਛਾ, ਅਨਮੋਲ ਦੀ ਆ ਗਈ, ਹੱਸੂ ਵਾਲੇ ਦੀ ਇਹ ਵੀ।
ਇਹਦਾ ਪਹਿਲਾ ਸੂਆ ਜੀ।
ਇਹ ਫਿਰ ਦੁੱਧ ਕਿੰਨਾ ਕਰ ਗਈ ਆਪਣੇ
ਇਹ ਪਹਿਲਾਂ ਚੱਲੀ ਹੈ 20 ਪਲੱਸ ਤੇ ਚੱਲੀ ਹੈ ਜੀ।
ਆਪਣੇ ਕੋਲ ਐਤਕੀ?
ਹਾਂਜੀ।
ਅੱਛਾ, ਇਹਦਾ ਫਿਕਸ ਆ ਗਿਆ ਅਡਰ ਪੂਰਾ, ਹਨਾ?
ਹਾਂਜੀ।
ਮਾਂ ਦੋਨਾਂ ਦੀ ਸੇਮ ਹੀ ਆ ਗਈ।
ਹਾਂਜੀ ਹਾਂਜੀ, ਮਾਵਾਂ ਤਾਂ ਚਾਰਾਂ ਦੀਆਂ ਸੇਮ ਹੈ ਜੀ।
ਹਾਂ, ਸੋ ਇਹ ਬਰੀਡ ਹੈ ਬਾਈ ਦੀ ਘਰੇ, ਜਿਹੜੀ ਆਪਦੇ ਘਰੇ ਬਾਈ ਨੇ ਤਿਆਰ ਕੀਤੀ ਹੈਗੀ। ਤੇ ਇਹਨਾਂ ਦੇ ਇਸ ਮੱਝ ਦਾ ਕੱਟਾ ਇੱਕ ਤਾਂ ਇਹ ਖੜਾ ਹੈਗਾ।
ਹਾਂਜੀ।
ਤੇ ਇਹ ਹੈਗਾ ਅਨਮੋਲ ਦਾ, ਤੇ ਬਾਕੀ ਦੋ ਕੱਟੇ ਬਾਹਰ ਖੜੇ। ਇੱਕ ਮੇਨ ਸੀਗਾ ਵੱਡਾ ਕੱਟਾ ਤੁਹਾਨੂੰ ਦਿਖਾਤਾ, ਇੱਕ ਇਹ ਆ ਗਿਆ ਤੇ ਇੱਕ ਇਹ ਆ ਗਿਆ ਕੱਟਾ। ਇਹਦੀ ਮਾਂ ਤਾਂ ਹੁਣ ਚੱਲ ਗਈ ਪਿੱਛੇ ਜੇ। ਤੇ ਇੱਕ ਦੋਸਤੋ ਆਹ ਕੱਟਾ ਜਿਹੜਾ, ਇਹ ਇਸੇ ਮੱਝ ਦੀ ਆ ਗਿਆ, ਸਾਹਮਣੇ ਖੜੀ ਹੈ ਜਿਹੜੀ। ਤੇ ਇਹ ਜਦੋਂ ਬਾਈ ਕਹਿੰਦਾ ਉਦੋਂ ਦੇ ਦਾਂਗੇ, ਜਦੋਂ ਇਹ ਦੁੱਧੋਂ ਹਟ ਗਈ। ਗੱਲਬਾਤ ਕਰ ਲਿਓ, ਚਾਹੇ ਸਾਈ ਹੁਣ ਕਰ ਲਿਓ, ਉਹ ਜਿਵੇਂ ਵੀ ਤੁਹਾਨੂੰ ਚੰਗਾ ਲੱਗਿਆ ਕਰ ਲਿਓ। ਤੇ ਮੇਨ ਆਪਣੀ ਵੀਡੀਓ ਸੀਗੀ ਜਿਹੜੀ ਇਸ ਕੱਟੇ ਦੀ ਸੀਗੀ, ਤੇ ਮੈਂ ਤੁਹਾਨੂੰ ਉਹ ਵੀ ਦਿਖਾਉਣਾ ਬਾਈ ਨੇ ਜਿਹੜੇ ਮਤਲਬ ਬਾਈ ਨੂੰ ਮਾਨ ਸਨਮਾਨ ਮੇਲਿਆਂ ਦੇ ਵਿੱਚ ਮਿਲੇ ਆ। ਲੈ ਪਹਿਲਾਂ
ਪਹਿਲਾਂ ਲਾਈਵ ਚਵਾਈ ਕਰਾਈ ਹੈ ਬਾਈ ਆਪਾਂ।
ਅੱਛਾ, ਇਹ ਆ ਗਿਆ ਆਪਣਾ ਲਾਈਵ ਚਵਾਈ ਵਾਲਾ, ਹਨਾ? 21 ਕਿਲੋ ਤੇ 6 ਗ੍ਰਾਮ ਕੱਢਿਆ। ਰਮਨਦੀਪ PB 31 ਦੇ ਚੈਨਲ ਤੇ ਚਵਾਈ ਸੀਗੀ। ਠੀਕ ਹੈ ਜੀ। ਇਹ ਆ ਗਈ ਜਦੋਂ 9ਵੇਂ ਨੰਬਰ ਤੇ ਆਈ ਸੀਗੀ, ਚਾਰ ਦੰਦ ਝੋਟੀ ਸੀਗੀ ਉਦੋਂ, 19 ਕਿਲੋ ਤੇ 400 ਤੇ 16 ਗ੍ਰਾਮ ਚਵਾਇਆ ਸੀ BFA ਤੇ ਉਹਨੇ, ਉਹਦਾ ਆ ਗਿਆ ਇਹ ਨਾ।
ਹਾਂਜੀ।
ਤੇ ਐਤਕੀ ਵਾਲਾ ਦੋਸਤੋ ਆ ਗਿਆ, 22 ਕਿਲੋ 200 ਤੇ 24 ਗ੍ਰਾਮ ਚਵਾ ਕੇ ਆਈ ਹੈ। ਐਤਕੀ ਫਿਰ BFA ਤੇ ਗਈ ਸੀ ਮੱਝ। ਇਹ ਬਾਈ ਨੂੰ ਮਾਨ ਸਨਮਾਨ ਮਿਲਿਆ ਉੱਥੋਂ, ਤੇ ਕਿਉਂਕਿ ਨਾਲ ਸਰਟੀਫਿਕੇਟ ਦਿੱਤੇ ਜਿਹੜੇ BFA ਨੇ, ਉਹ ਆ ਗਏ ਨਾਲ ਆਪਾਂ। ਤੇ ਇਹ ਇਸ ਮੱਝ ਦਾ ਜਿਹੜਾ ਮਾਨ ਸਨਮਾਨ ਸੀਗਾ ਜਿਹੜਾ ਬਾਈ ਨੂੰ ਮਿਲਿਆ ਸੀਗਾ ਤੇ ਜਿਹਨੇ ਬਾਈ ਦੀ ਜਾਣ ਪਹਿਚਾਣ ਵੀ ਬਣਾਈ ਹੈ। ਤੇ ਮੇਨ ਆ ਗਿਆ ਕੱਟਾ। ਕੱਟਾ ਮੈਂ ਤੁਹਾਨੂੰ ਵਾਰੀ-ਵਾਰੀ ਦਿਖਾਉਣਾ ਹੈ। ਚੰਗਾ ਕੱਟਾ ਦੋਸਤੋ ਤੇ ਚੰਗੇ ਰਿਕਾਰਡ ਦਾ ਆ ਗਿਆ ਤੇ ਚੰਗੀਆਂ ਝੋਟੀਆਂ, ਉਮੀਦ ਹੈ ਵੀ ਚੰਗੀਆਂ ਝੋਟੀਆਂ ਅੱਗੇ ਝੋਟੇ ਨੇ ਪੈਦਾ ਕਰਨੀਆਂ ਹੈਗੀਆਂ। ਕਾਲ ਕਰ ਲਿਓ ਬਾਈ ਨੂੰ, ਨੰਬਰ ਇਸ ਭਰਾ ਦਾ ਸਕਰੀਨ ਤੇ ਚੱਲਦਾ ਹੈ। ਰਾਮਸਰਾ ਪਿੰਡ ਹੈ, ਤਲਵੰਡੀ ਸਾਬੋ ਤਹਿਸੀਲ ਹੈ ਤੇ ਜ਼ਿਲ੍ਹਾ ਦੋਸਤੋ ਬਠਿੰਡਾ ਪੈਂਦਾ ਹੈ। ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।